ਪਾਰਟੀਆਂ ਜਿਹੜੇ ਖੜੇ ਆ ਬੰਦੇ, ਉਹ ਜਵਾਬ ਦੇਣ, ਕਿਉਂ ਨਹੀਂ ਡੇਅਰੀਆਂ ਨੂੰ ਬੰਦ ਕੀਤਾ ਜਾਂਦਾ ਇੱਥੋਂ ਤੇ ਮਿਊਨਸੀਪਲ ਲਿਮਿਟ ਤੋਂ ਬਾਹਰ ਕੱਢਿਆ ਜਾਂਦਾ? ਬੁੱਢਾ ਦਰਿਆ ਦੇ ਵਿੱਚ ਇੰਡਸਟਰੀਆਂ ਦਾ ਐਫਲੂਐਂਟ ਜਿਹੜਾ ਡਾਇਰੈਕਟਲੀ ਪੈ ਰਿਹਾ ਸੀ, ਚੋਰੀ ਛੁਪੇ ਲੁਕੋ ਕੇ। ਕੀ ਉਹਨਾਂ ਨੇ ਇਹ ਮੁੱਦੇ ਉੱਥੋਂ ਦੇ ਲੋਕਲ ਐਮਐਲਏ ਕੋਲੇ ਲੈ ਕੇ ਗਏ? ਕੀ ਇਹ ਮੁੱਦੇ ਆਪਣੀ ਸਰਕਾਰ ਕੋਲੇ ਲੈ ਕੇ ਗਏ?
ਕੀ ਤੁਸੀਂ ਲਿਖ ਕੇ ਦੇਣ ਨੂੰ ਤਿਆਰ ਹੋ ਕਿ ਤੁਸੀਂ ਆਪਣਾ ਪੂਰਾ ਜ਼ੋਰ ਲਗਾਓਗੇ ਕਿ ਬੁੱਢਾ ਦਰਿਆ ਸਾਫ਼ ਹੋਵੇ?
हाँ जी, हम लिख करके आपको दे देंगे कि हम डेडिकेटेड हैं, कमिटेड हैं बुढ़ा दरिया की सफाई के लिए। पहले क्या था, बुढ़ा दरिया के ऊपर लोग वॉक करते थे। वो इतना हार्ड सॉलिड वेस्ट था उसके ऊपर कि उस पर वॉक करते थे और पानी नीचे से बहता था। तो जब तक कि जो pollution का रीजन है, जो कॉज है, उसको नहीं ख़त्म करेंगे जड़ से, ये pollution ख़त्म नहीं हो सकता।
ਜਦ ਤੱਕ ਮਿਕਸ ਲੈਂਡ ਯੂਜ਼ ਤੋਂ ਫੈਕਟਰੀਆਂ ਬਾਹਰ ਕੱਢ ਕੇ ਉਹਨਾਂ ਨੂੰ ਕਲਸਟਰ ਦੇ ਵਿੱਚ ਨਹੀਂ ਸਥਾਪਿਤ ਕਰਦੇ, ਤਦ ਤੱਕ ਇਹ ਸਾਡੀ ਮੁਹਿੰਮ ਜਾਰੀ ਰਹੇਗੀ ਔਰ ਅਸੀਂ ਇਹਦੇ ਉੱਤੇ ਆਪਣੀ ਆਵਾਜ਼ ਚੱਕਦੇ ਰਹਾਂਗੇ।
ਤੇ ਸਾਡੇ ਵੀ ਜਜ਼ਬਾਤ ਬੁੱਢੇ ਦਰਿਆ ਨਾਲ ਜੁੜੇ ਹੋਏ ਆ। ਜਿਵੇਂ ਸੇਖੋਂ ਸਾਹਿਬ ਨੇ ਕਿਹਾ, ਅਸੀਂ ਪੂਰੀ ਦੁਨੀਆ ਨੂੰ ਸੁਨੇਹਾ ਦਿੰਦੇ ਹਾਂ ਜੀ, ਅਸੀਂ ਡਿਟਰਮਿਨਡ ਆ ਜੀ, ਅਸੀਂ ਲੋਕਾਂ 'ਚ ਅਵੇਅਰਨੈਸ ਕ੍ਰੀਏਟ ਕਰਾਂਗੇ ਤੇ ਔਰ ਕਰਕੇ ਹੀ ਰਵਾਂਗੇ ਜੀ, ਔਰ ਬੁੱਢੇ ਦਰਿਆ ਦੀ ਸਤਲੁਜ ਦੀ ਨੁਹਾਰ ਚੇਂਜ ਹੋਏਗੀ।
ਆਪਣੇ ਡੇਅਰੀਆਂ ਨੇ, ਐਨਜੀਟੀ ਨੇ ਡੇਅਰੀਆਂ ਨੂੰ ਮਿਊਨਸੀਪਲ ਲਿਮਿਟ ਤੋਂ ਬਾਹਰ ਰੱਖਣ ਦੇ ਹੁਕਮ ਜਾਰੀ ਕੀਤੇ। ਪਰ ਇਹਨਾਂ ਤੋਂ ਇਹ ਕਹਿ ਕੇ ਤੁਸੀਂ ਜਿਹੜਾ ਕਾਨੂੰਨ ਬਣਾਇਆ ਹੋਇਆ, ਕਾਨੂੰਨ ਇਹ ਆ ਕਿ ਮਿਊਨਸੀਪਲ ਲਿਮਿਟ ਦੇ ਵਿੱਚ ਡੇਅਰੀਆਂ ਨਹੀਂ ਹੋ ਸਕਦੀਆਂ। ਉਸ ਕਾਨੂੰਨ ਨੂੰ ਬਦਲਿਆ ਤਾਂ ਕਿਤੇ ਨਹੀਂ ਗਿਆ, ਪਰ ਸਰਕਾਰ ਜਿਹੜੀ ਸੀਗੀ, ਕਾਂਗਰਸ ਸਰਕਾਰ ਉਸ ਟਾਈਮ ਦੇ ਉੱਤੇ ਸੀ, ਇਹਨਾਂ ਨੇ ਕਿਹਾ ਕਿ ਅਸੀਂ ਇੱਥੇ ਆਹ ਪਲਾਂਟ ਲਾ ਦਿਆਂਗੇ, ਉਹ ਪਲਾਂਟ ਲਾ ਦਿਆਂਗੇ, ਡੇਅਰੀਆਂ ਦਾ ਜਿਹੜਾ ਐਫਲੂਐਂਟ ਆ, ਜੋ ਕੁਝ ਵੀ ਆ, ਗੋਹਾ ਹੈ, ਉਹ ਡੰਗਰਾਂ ਦੀ ਜੇਰ ਹੈਗੀ ਆ, ਮਰੇ ਹੋਏ ਜਾਨਵਰ ਹੈਗੇ ਆ, ਇਹ ਜਾਣੀ ਸਾਰਾ ਕੁਝ ਉਹਦਾ ਹੱਲ ਕਰ ਦਿਆਂਗੇ ਤੇ ਉਹ ਕਹਿਤਾ। ਪਰ ਕਾਨੂੰਨ ਤਾਂ ਨਹੀਂ ਬਦਲੀ ਹੋਇਆ, ਕਾਨੂੰਨ ਤਾਂ ਅੱਜ ਵੀ ਉੱਥੇ ਹੀ ਆ ਤੇ ਨਾ ਨੌ ਮੰਡ ਤੇਲ ਹੋਇਆ ਤੇ ਨਾ ਰਾਧਾ ਨੱਚੀ। ਇਹ ਜਾਣੀ ਇਸ ਚੀਜ਼ ਬਾਰੇ ਵੀ ਪਾਰਟੀਆਂ ਜਿਹੜੇ ਖੜੇ ਆ ਬੰਦੇ, ਉਹ ਜਵਾਬ ਦੇਣ, ਕਿਉਂ ਨਹੀਂ ਡੇਅਰੀਆਂ ਨੂੰ ਬੰਦ ਕੀਤਾ ਜਾਂਦਾ ਇੱਥੋਂ ਤੇ ਮਿਊਨਸੀਪਲ ਲਿਮਿਟ ਤੋਂ ਬਾਹਰ ਕੱਢਿਆ ਜਾਂਦਾ?
ਜੀ, ਤੇ ਮੈਂ ਗੱਲ ਕਰਾਂ ਸੰਤ ਸੀਚੇਵਾਲ ਜੀ ਦੇ ਟਾਈਮ ਤੇ, ਜਦੋਂ ਸਰ ਨੇ ਮੈਂਸ਼ਨ ਵੀ ਕੀਤਾ ਸੀ, ਸੋ ਉਹਨਾਂ ਦੇ ਟਾਈਮ ਤੇ ਜਦੋਂ ਉਹ ਐਮਪੀ ਸੀ, ਉਹਨਾਂ ਨੇ ਇਸ ਮੁੱਦੇ ਤੇ ਆਵਾਜ਼ ਉਠਾਈ ਸੀ। ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਕਿ ਵਾਕਈ ਉਸ ਤੋਂ ਬਾਅਦ ਕੁਝ ਫਰਕ ਪਿਆ?
ਸੀਚੇਵਾਲ ਜੀ ਇੱਥੇ ਆ ਕੇ ਥੋੜੇ ਦਿਨ ਪਹਿਲਾਂ ਹੀ ਆ ਕੇ ਇਹਨਾਂ ਨੇ ਤਾਜਪੁਰ ਰੋਡ ਤੋਂ ਸਫਾਈ ਕਰਾਉਣ ਦਾ ਕੰਮ ਤੇ ਉੱਥੇ ਜਿਹੜੀ ਕੁਛ ਇਨਕਰੋਚਮੈਂਟ ਹਟਵਾਉਣ ਦਾ ਕੰਮ ਤੇ ਉੱਥੇ ਪੇੜ ਲਗਾਉਣ ਦਾ ਕੰਮ ਕੀਤਾ ਹੈਗਾ, ਕਰਵਾਇਆ ਹੈਗਾ। ਬਹੁਤ ਵਧੀਆ, ਅਸੀਂ ਉਸ ਨੂੰ ਐਪਰੀਸ਼ੀਏਟ ਕਰਦੇ ਹਾਂ। ਪਰ ਉਹਨਾਂ ਨੇ ਨਾਲ ਦੀ ਨਾਲ ਉਹ ਪੁਆਇੰਟ ਵੀ ਦੇਖੇ, ਉਹ ਨਾਲੇ ਵੀ ਦੇਖੇ ਜਿਹੜੇ ਅੰਦਰ ਖਾਤੇ ਬੁੱਢਾ ਦਰਿਆ ਦੇ ਵਿੱਚ ਇੰਡਸਟਰੀਆਂ ਦਾ ਐਫਲੂਐਂਟ ਜਿਹੜਾ ਡਾਇਰੈਕਟਲੀ ਪੈ ਰਿਹਾ ਸੀ ਚੋਰੀ ਛੁਪੇ ਲੁਕੋ ਕੇ, ਪਰ ਉਹ ਮੁੱਦੇ ਉਹਨਾਂ ਨੇ ਕੀ ਡੀਸੀ ਕੋਲੇ ਚੱਕੇ?
ਗੰਦਗੀ ਆ ਰਹੀ ਸੀ। ਹੂੰ
ਕੀ ਉਹਨਾਂ ਨੇ ਇਹ ਮੁੱਦੇ ਉੱਥੋਂ ਦੇ ਲੋਕਲ ਐਮਐਲਏ ਕੋਲੇ ਲੈ ਕੇ ਗਏ?
ਹੂੰ
ਕੀ ਇਹ ਮੁੱਦੇ ਆਪਣੀ ਸਰਕਾਰ ਕੋਲੇ ਲੈ ਕੇ ਗਏ? ਇਹ ਉਹ ਆਪਣੇ ਸੀਚੇਵਾਲ ਜੀ ਉਹ ਦੱਸ ਸਕਦੇ ਆ, ਪਰ ਅਸੀਂ ਕਿਸੇ ਨੂੰ ਨਹੀਂ ਸੁਣਿਆ ਬਈ ਉਹਨਾਂ ਨੇ ਇਸ ਬਾਰੇ ਕੋਈ ਕੰਮ ਕੀਤਾ।
ਸੋ ਇੱਕ ਸਵਾਲ ਮੇਰਾ ਤੁਹਾਡੇ ਸਾਰਿਆਂ ਨੂੰ ਹੈ, ਆਪਾਂ ਗੱਲਬਾਤ ਕੀਤੀ ਹੈ, ਸਾਰਿਆਂ ਦੀ ਅਸੀਂ ਰਾਏ ਲੈ ਚੁੱਕੇ ਹਾਂ, ਕੀ ਤੁਸੀਂ ਲਿਖ ਕੇ ਦੇਣ ਨੂੰ ਤਿਆਰ ਹੋ ਕਿ ਤੁਸੀਂ ਆਪਣਾ ਪੂਰਾ ਜ਼ੋਰ ਲਗਾਓਗੇ ਕਿ ਬੁੱਢਾ ਦਰਿਆ ਸਾਫ਼ ਹੋਵੇ? ਸੋ ਸਾਰਿਆਂ ਤੋਂ ਮੇਰਾ ਸਵਾਲ ਹੈ।
हाँ जी, हम लिख करके आपको दे देंगे कि हम डेडिकेटेड हैं, कमिटेड हैं बुढ़ा दरिया की सफाई के लिए, और हम तब तक नहीं बैठेंगे जब तक कि, पहले क्या था, बुढ़ा दरिया के ऊपर लोग वॉक करते थे।
ਹੂੰ ਹੂੰ
आप समझ रहे हो बात हमारी?
ਸਮਝ ਰਹੀ ਹੂੰ ਮੈਂ ਜੀ।
लोग इतना हार्ड सॉलिड वेस्ट था उसके ऊपर कि उस पर वॉक करते थे और पानी नीचे से बहता था।
ਹੂੰ ਹੂੰ
कम से कम वो चीज़ हम लोगों की पदयात्रा 1 के बाद पदयात्रा 2 आते आते वो सब चीज़ें साफ हो गई।
ਹੂੰ ਅੱਛਾ ਜੀ।
तो गवर्नमेंट ये काम तो कर रही है कि मतलब कुछ लगे कि काम हो रहा है, लेकिन जो जड़ है जहाँ से pollution हो रहा है उस पे काम नहीं हो रहा है।
ਹੂੰ ਹੂੰ ਹੂੰ
और जब तक कि ये पेड़ अगर मुरझा रहा है ना, तो पेड़ की पत्तियों पर पानी देने से कुछ नहीं होगा, जड़ में पानी देना होगा।
ਜੀ
तो जब तक कि जो pollution का रीजन है, जो कॉज है, उसको नहीं ख़त्म करेंगे जड़ से, ये pollution ख़त्म नहीं हो सकता। और हम लोग जब तक जिंदा हैं तब तक हम लोग यंगर लोगों को भी जोड़ने की कोशिश करते हैं।
ਜੀ
खन्ना जी हमारे यंग मेंबर हैं, he will carry forward the baton.
ਹੂੰ
तो हम लोग लगे हुए हैं और हम हटेंगे नहीं। लोग कहते हैं आपके करने से क्या फ़ायदा होगा, अकेले के करने से।
ਜੀ
हम कहते हैं कि हम ना भी कुछ करेंगे तो भी क्या अच्छा हो जाएगा, हम तो कुछ करेंगे, करते रहेंगे।
ਜੀ ਹੂੰ ਜੀ ਜੀ।
ਸਾਡਾ ਸਲੋਗਨ ਹੀ ਸਾਰਾ ਕੁਝ ਕਹਿੰਦਾ ਜੀ, ਜਾਗਾਂਗੇ ਜਗਾਵਾਂਗੇ, ਬੁੱਢਾ ਦਰਿਆ ਬਚਾਵਾਂਗੇ।
ਹੂੰ
ਸਿਰਫ ਬੁੱਢਾ ਦਰਿਆ ਨਹੀਂ, ਸਾਰਾ ਵਾਤਾਵਰਨ ਹੀ ਬਚਾਉਣ ਦੀ ਖਾਤਰ ਕੋਸ਼ਿਸ਼ ਹੋਊਗੀ। ਅਸੀਂ ਸਿਰਫ ਲੁਧਿਆਣੇ ਦੀ ਖਾਤਰ ਨਹੀਂ ਗੱਲ ਕਰ ਰਹੇ, ਅਸੀਂ punjab ਦੀ ਖਾਤਰ ਨਹੀਂ ਗੱਲ ਕਰ ਰਹੇ। ਸਾਡਾ ਸੁਨੇਹਾ ਸਾਰੀ ਦੁਨੀਆ ਨੂੰ ਆ ਕਿ ਜਿਹੜੀ ਗਲੋਬਲ ਵਾਰਮਿੰਗ ਹੋ ਰਹੀ ਆ ਅਤੇ ਜਿਹੋ ਜਿਹੇ ਹਾਲਾਤ ਬੰਗਲੌਰ ਵਰਗੇ ਸ਼ਹਿਰ ਭੁਗਤ ਰਹੇ ਆ ਇੱਥੇ, ਉਹ ਤੋਂ ਬਾਅਦ ਸਾਊਥ ਅਫਰੀਕਾ 'ਚ ਹੋ ਰਿਹਾ, ਉਸ ਤੋਂ ਅਸੀਂ ਆਪਣੇ ਆਉਣ ਵਾਲੀ ਔਲਾਦ, ਜਿਹੜੀ ਹੁਣ ਦੀ ਜਿਹੜੀ ਔਲਾਦ ਆ, ਜਿਹੜੇ ਬੱਚਿਆਂ ਨੂੰ ਸਾਡੇ ਜਿਹੜੇ 4 ਸਾਲ ਬਚੇ ਹੋਏ ਆ, ਉਹ ਅਖੀਰ ਤੱਕ, ਆਖਰੀ ਸਾਹ ਤੱਕ ਅਸੀਂ ਡੈਡੀਕੇਟਿਡ ਰਹਾਂਗੇ।
ਹੂੰ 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 ਜੀ। ਸੋ ਜੀ।
ਅਸੀਂ ਇਹ ਹਰ ਲੋਕਾਂ ਹਰ ਕਿਤੇ ਜਾ ਕੇ ਇਹੀ ਵਾਅਦਾ ਕੀਤਾ ਵੀ ਅਸੀਂ ਇਹ ਡੈਡੀਕੇਟਿਡ ਹੈ ਇਸ ਇਹਦੇ ਵਾਸਤੇ, ਕਾਜ਼ ਵਾਸਤੇ, ਔਰ ਸਾਨੂੰ 15 ਸਾਲ ਤੋਂ ਉੱਤੇ ਹੋ ਗਏ ਆ ਔਰ 2004 ਤੋਂ ਤਕਰੀਬਨ ਅਸੀਂ ਲੱਗੇ ਹੋਏ ਹਾਂ ਇਸ ਕਾਜ਼ ਦੇ ਉੱਤੇ, ਔਰ ਹੁਣ ਬਿਲਕੁਲ ਡਿਵੋਟਡ ਹੈ ਫॉर ਲਾਸਟ 3 ਇਅਰਸ ਇਸ ਕਾਜ਼ ਵਾਸਤੇ।
ਹੂੰ ਹੂੰ ਹੂੰ
ਲਿਖ ਕੇ ਕੀ, ਜਿੱਥੇ ਮਰਜ਼ੀ ਕਿ ਸਾਨੂੰ ਖੜਾ ਕਰ ਲਓ, ਅਸੀਂ ਇਹਨਾਂ ਦੇ ਅਗੇਂਸਟ ਬੋਲਾਂਗੇ ਔਰ ਅਸੀਂ ਇਨਸ਼ੋਰ ਕਰਾਂਗੇ ਕਿ ਬੁੱਢੇ ਦਰਿਆ 'ਚ ਜਦ ਤੱਕ ਜ਼ੀਰੋ ਲਿਕੁਇਡ ਡਿਸਚਾਰਜ ਨਹੀਂ ਹੁੰਦਾ, ਜਦ ਤੱਕ ਮਿਕਸ ਲੈਂਡ ਯੂਜ਼ ਤੋਂ ਫੈਕਟਰੀਆਂ ਬਾਹਰ ਕੱਢ ਕੇ ਉਹਨਾਂ ਨੂੰ ਕਲਸਟਰ ਦੇ ਵਿੱਚ ਨਹੀਂ ਸਥਾਪਿਤ ਕਰਦੇ, ਤਦ ਤੱਕ ਇਹ ਸਾਡੀ ਮੁਹਿੰਮ ਜਾਰੀ ਰਹੇਗੀ ਔਰ ਅਸੀਂ ਇਹਦੇ ਉੱਤੇ ਆਪਣੀ ਆਵਾਜ਼ ਚੱਕਦੇ ਰਹਾਂਗੇ।
ਜੀ ਸਰ।
ਯੈਸ, ਬਿਲਕੁਲ ਜੀ, ਵੀ ਆਰ ਡਿਟਰਮਿਨਡ। ਅਸੀਂ ਜਿਹੜੀ ਬੁੱਢੇ ਦਰਿਆ ਦੀ ਨੁਹਾਰ ਹੈ, ਜ਼ਰੂਰ ਚੇਂਜ ਕਰਕੇ ਹੀ ਰਵਾਂਗੇ ਜੀ। ਅਸੀਂ ਇਹ ਟਿੱਚਾ ਮਿੱਥਿਆ ਹੋਇਆ, ਜਿਵੇਂ ਸਰਦਾਰ ਭਗਵੰਤ ਮਾਨ ਸਾਹਿਬ ਨੇ ਜਦੋਂ ਵਿਧਾਨ ਸਭਾ ਦੇ ਇਲੈਕਸ਼ਨ ਸੀ, ਉਹਨਾਂ ਰੰਗਲਾ ਪੰਜਾਬ ਦਾ ਨਾਅਰਾ ਲਾਇਆ ਸੀ ਜੀ। ਉਸ ਬਦੌਲਤ ਜਿਹੜੀ 93 ਸੀਟਾਂ ਆਈਆਂ, ਉਹ ਪੰਜਾਬ ਦੇ ਲੋਕਾਂ ਦੇ ਕਹਿ ਲਓ ਜਜ਼ਬਾਤ ਜੁੜੇ ਹੋਏ ਆ ਜੀ, ਤੇ ਸਾਡੇ ਵੀ ਜਜ਼ਬਾਤ ਬੁੱਢੇ ਦਰਿਆ ਨਾਲ ਜੁੜੇ ਹੋਏ ਆ। ਜਿਵੇਂ ਸੇਖੋਂ ਸਾਹਿਬ ਨੇ ਕਿ ਅਸੀਂ ਪੂਰੀ ਦੁਨੀਆ ਨੂੰ ਸੁਨੇਹਾ ਦਿੰਦੇ ਹਾਂ ਜੀ, ਅਸੀਂ ਡਿਟਰਮਿਨਡ ਆ ਜੀ। ਅਸੀਂ ਲੋਕਾਂ 'ਚ ਅਵੇਅਰਨੈਸ ਕ੍ਰੀਏਟ ਕਰਾਂਗੇ ਤੇ ਔਰ ਕਰਕੇ ਹੀ ਰਵਾਂਗੇ ਜੀ, ਔਰ ਬੁੱਢੇ ਦਰਿਆ ਦੀ ਸਤਲੁਜ ਦੀ ਨੁਹਾਰ ਚੇਂਜ ਹੋਏਗੀ, ਇਹ ਵਾਅਦਾ ਜੀ।